ਅੱਜ ਮੈਨੂੰ ਵਿਜੀਲੈਂਸ ਵੱਲੋਂ ਬੁਲਾਇਆ ਗਿਆ ਹੈ। ਪਹਿਲਾਂ ਮੈਨੂੰ ਨੋਟਿਸ ਆਇਆ, ਮੈਂ ਉਹਨਾਂ ਨੂੰ ਕਿਹਾ ਕਿ ਜੀ ਬਾਰਾਂ ਤਰੀਕ ਦਾ ਨੋਟਿਸ ਆਇਆ ਸੀ, ਮੈਂ ਕਿਹਾ ਮੈਂ ਬਾਰਾਂ ਨੂੰ ਨਹੀਂ ਆ ਸਕਦਾ, ਬਾਹਰ ਹੈ। ਉਹਨਾਂ ਨੇ ਮੈਨੂੰ ਵੀਹ ਤਰੀਕ ਨੂੰ ਬੁਲਾ ਲਿਆ। ਲੇਕਿਨ ਕੱਲ੍ਹ ਮੈਂ ਜਦੋਂ Press Confrence ਕੀਤੀ ਤਾਂ ਉਹ ਕਹੇ, ਗੁਰੂ ਸਾਹਿਬ ਦਾ ਇੱਕ ਵਾਕ ਹੈ ਕਿ ਜੇ ਕੋ ਬੋਲੇ ਸੱਚ ਕੂੜਾ ਜਲ ਜਾ ਕੂੜਾ, ਇਹਦਾ ਮਤਲਬ ਝੂਠਾ ਹੈ ਕਿ ਜਦੋਂ ਕੋਈ ਸੱਚ ਬੋਲਦਾ ਹੈ ਤਾਂ ਸੱਚੇ ਬੰਦੇ ਦੀ ਗੱਲ ਸੁਣ ਕੇ ਝੂਠੇ ਨੂੰ ਅੱਗ ਲੱਗਦੀ ਹੈ। ਉਹ ਅੱਗ ਕੱਲ੍ਹ ਸਰਕਾਰ ਨੂੰ ਲੱਗੀ ਹੈ ਤੇ ਮੈਨੂੰ ਵੀਹ ਤਰੀਕ ਨੂੰ ਬੁਲਾਉਣਾ ਸੀ, ਅੱਜ ਦੇ ਦਿਨ ਬੁਲਾ ਲਿਆ, ਜਦ ਦਫ਼ਤਰਾਂ ਨੂੰ ਸਾਰਿਆਂ ਨੂੰ ਛੁੱਟੀ ਹੈ। ਤੁਸੀਂ ਦੇਖੋਗੇ ਚੰਨੀ ਵਾਸਤੇ ਅੱਜ ਸਪੈਸ਼ਲ ਪੰਜਾਬ ਸਰਕਾਰ ਦੇ ਦਫ਼ਤਰ ਖੁੱਲ੍ਹ ਰਹੇ ਹੈ, ਚੰਨੀ ਨੂੰ ਹੈਰਾਨ ਕਰਨ ਵਾਸਤੇ, ਟੌਰਚਰ ਕਰਨ ਵਾਸਤੇ। ਔਰ ਦਿਨ ਚੁੜਿਆ ਵਿਸਾਖੀ ਦਾ ਤੇ ਅੰਬੇਦਕਰ ਸਾਹਿਬ ਦਾ। ਵਿਸਾਖੀ ਉਹ ਦਿਨ ਹੈ ਜਦੋਂ ਗੁਰੂ ਸਾਹਿਬ ਨੇ ਜ਼ਬਰ ਔਰ ਜ਼ੁਲਮ ਦੇ ਖਿਲਾਫ, ਉਸ ਸਮੇਂ ਦੀਆਂ ਜ਼ਾਲਮ ਸਰਕਾਰਾਂ ਦੇ ਖਿਲਾਫ ਆਪਣਾ ਖੰਡੇ ਬਾਟੇ ਦਾ ਅੰਮ੍ਰਿਤ ਛਕਾ ਸਿੱਖ ਕੌਮ ਨੂੰ ਸ਼ਕਤੀ ਦਿੱਤੀ, ਤਿਆਰ ਕੀਤਾ ਜ਼ਬਰ ਔਰ ਜ਼ੁਲਮ ਔਰ ਸਰਕਾਰਾਂ ਦੇ ਖਿਲਾਫ ਲੜਨ ਵਾਸਤੇ। ਸੋ ਚੰਗਾ ਹੋ ਗਿਆ ਭਗਵੰਤ ਮਾਨ ਜੀ, ਤੁਸੀਂ ਅੱਜ ਦਾ ਦਿਨ ਚੁਣਿਆ। ਅੱਜ ਮੈਨੂੰ ਵੀ ਗੁਰੂ ਆਪਣੇ ਚਮਕੌਰ ਸਾਹਿਬ ਦੇ ਵੱਡੇ ਸਾਹਿਬਜ਼ਾਦਿਆਂ ਤੋਂ, ਸਰਹੰਦ ਸਾਹਿਬ, ਸਰਹੰਦ ਦੇ ਦੀਵਾਰ ਵਿੱਚ ਚਿਣੇ ਗਏ ਛੋਟੇ ਸਾਹਿਬਜ਼ਾਦਿਆਂ ਤੋਂ ਅੱਜ ਸ਼ਕਤੀ ਮਿਲ ਰਹੀ ਹੈ ਤੁਹਾਡੇ ਜ਼ੁਲਮ ਦੇ ਖਿਲਾਫ ਲੜਨ ਵਾਸਤੇ, ਜਿਹੜਾ ਤੁਸੀਂ ਮੇਰੇ ਤੇ ਜ਼ੁਲਮ ਢਾਉਣ ਰਹੇ ਹੋ ਇੱਕ ਸਾਲ ਤੋਂ ਤੇ ਆਉਣ ਵਾਲੇ ਦਿਨਾਂ ਵਿੱਚ ਢਾਉਣ ਜਾ ਰਹੇ ਹੋ। ਪਰ ਮੈਂ ਪਹਿਲੇ ਦਿਨ ਤੇ ਕਿਹਾ ਸੀ ਕਿ ਮੈਂ ਇਸ ਨੂੰ ਆਪਣੇ ਪਿੰਡੇ ਤੇ ਸਹਾਂਗਾ। ਮੈਂ ਧੰਨਵਾਦੀ ਹਾਂ ਫੇਰ ਵੀ ਕਾਂਗਰਸ ਪਾਰਟੀ ਦਾ, ਜਿਨ੍ਹਾਂ ਨੇ ਅੱਜ ਇਹ Press Confrence ਕਰਕੇ ਮੇਰੀ ਨਾਲ ਆ ਕੇ ਬੈਠੇ ਹੈ। ਮੈਂ ਇਕੱਲਾ ਜਾਵਾਂਗਾ ਉੱਥੇ, ਤੁਸੀਂ ਮੈਨੂੰ ਬਿਠਾਓ, ਫੜੋ, ਕੁੱਟੋ, ਮਾਰੋ, ਜੇਲ੍ਹ 'ਚ ਭੇਜੋ, ਤੁਹਾਡੇ ਤੇ ਕਰੋ ਜੋ ਕਰਨਾ ਹੈ। ਇਹ ਅੱਜ ਮੈਨੂੰ ਫੜ ਵੀ ਸਕਦੇ ਹੈ, ਬਿਠਾ ਤਾਂ ਸਕ ਬਿਠਾਉਣਾ ਤਾਂ ਹੈਗਾ ਹੀ ਹੈ, ਅੰਦਰ ਵੀ ਭੇਜ ਸਕਦੇ ਹੈ ਤੇ ਇੱਕ ਨਾ ਇੱਕ ਦਿਨ ਮਾਰ ਵੀ ਸਕਦੇ ਹੈ, ਜਾਨ ਤੋਂ ਵੀ ਮਾਰ ਸਕਦੇ ਹੈ, ਲੇਕਿਨ ਮੈਂ ਉਹਦੇ ਵਾਸਤੇ ਹਰ ਪਾਸੇ ਨੂੰ ਤਿਆਰ ਹੈ। ਤਿੰਨ ਨੋਟਿਸ ਆ ਜਾਂਦਾ ਮੈਨੂੰ ਆ, ਇੱਕ ਹਫ਼ਤਾ ਹੋਇਆ ਤਿੰਨ ਨੋਟਿਸ ਇਕੱਠੇ ਆਏ ਹੈ, ਪਹਿਲਾਂ ਦਸ ਵਾਰ ਆ ਲਏ। ਔਰ ਮੇਰੇ ਪਾਸ ਹੈ ਕੁਛ ਨਹੀਂ, ਉਹ ਵੀ ਦੱਸ ਦੇਣਾ ਮੈਂ ਤੁਹਾਨੂੰ ਮੇਰੇ ਪਾਸ ਹੈ ਕਿਆ।
ਉੱਨੀ ਸੌ ਛਿਆਸੀ ਦੇ ਵਿੱਚ ਪੰਜਾਬ ਕੇਂਦਰ ਸਰਕਾਰ ਦੀ ਕਾਂਗਰਸ ਸਰਕਾਰ ਸੀ, ਮੈਨੂੰ ਰਿਜ਼ਰਵੇਸ਼ਨ ਦੇ ਤਹਿਤ ਪੈਟਰੋਲ ਪੰਪ ਮਿਲਿਆ ਸੀ। ਐਸੀ ਲੋਕਾਂ ਦੇ ਪੈਸੇ ਫੜ ਫੁੜ ਕੇ ਪੈਟਰੋਲ ਪੰਪ ਲਗਾ ਲਿਆ, ਬੈਂਕ ਨੇ ਲਿਮਟ ਦੇਤੀ। ਦੋ ਹਜ਼ਾਰ ਦੋ ਦੇ ਵਿੱਚ ਮੈਂ ਪੈਟਰੋਲ ਪੰਪ ਵਾਲੀ ਜਗ੍ਹਾ ਵੇਚ ਕੇ ਖੈੜ ਪ੍ਰਾਪਰਟੀ ਦਾ ਕੰਮ ਕਰ ਲਿਆ। ਪੰਜ ਸੱਤ ਸਾਲ ਦੇ ਵਿੱਚ ਬੂਮ ਆਇਆ, ਉਹਨਾਂ ਦਿਨਾਂ 'ਚ ਤੁਹਾਨੂੰ ਵੀ ਪਤਾ ਬਹੁਤ ਆਇਆ। ਮੈਂ ਦਸ ਕਿੱਲੇ ਜ਼ਮੀਨ ਬਣਾ ਲਈ, ਅੱਠ ਦਸ ਕਿੱਲੇ ਖਰੜ ਦੇ ਵਿੱਚ, ਹੋਰ ਸ਼ੋਰੂਮ ਵਗੈਰਾ ਖਰੀਦ ਲਏ ਪ੍ਰਾਪਰਟੀ ਦਾ ਕੰਮ ਕਰਕੇ। ਬਦਕਿਸਮਤੀ ਦੇ ਨਾਲ ਦੋ ਹਜ਼ਾਰ ਸੱਤ ਦੇ ਵਿੱਚ ਇਲੈਕਸ਼ਨ ਲੜ ਲਿਆ। ਭੂਤ ਸਵਾਰਤਾ ਵੀ ਲੋਕਾਂ ਦੀ ਸੇਵਾ ਕਰਨੀ ਹੈ, ਸਤਿ ਸ੍ਰੀ ਅਕਾਲ ਦੀ ਕੀਮਤ ਹੈ, ਸਤਿ ਸ੍ਰੀ ਅਕਾਲ ਪ੍ਰਧਾਨ ਜੀ, ਸਤਿ ਸ੍ਰੀ ਅਕਾਲ ਸਾਨੂੰ ਵੀ ਸਤਿ ਸ੍ਰੀ ਅਕਾਲ ਦੇ ਚੱਕਰਾਂ 'ਚ ਅਸੀਂ ਵੀ ਲੱਗ ਗਏ ਇਸ ਪਾਸੇ। ਉਹ ਜਿੰਨੇ ਆਏ ਬੈਠੇ ਆਲੇ ਦੁਆਲੇ ਮੇਰੇ, ਇਹ ਸਾਰਾ ਸਤਿ ਸ੍ਰੀ ਅਕਾਲ ਦਾ ਭੂਫੇ ਭੂਸੇ ਹੈ, ਇਹ ਸਤਿ ਸ੍ਰੀ ਅਕਾਲ ਲਈ ਮਾਰੇ ਵੇ ਸਾਰੇ। ਐਮ ਐਲ ਏ ਸਾਹਿਬ ਸਤਿ ਸ੍ਰੀ ਅਕਾਲ ਜੀ, ਪ੍ਰਧਾਨ ਜੀ ਆਏ, ਐਸੇ ਉਹਦੇ 'ਚ ਘੁੰਮੀ ਜਾਂਦੇ ਸੀ, ਮੈਂ ਵੀ ਇਸੇ 'ਚ ਘੁੰਮਦਾ ਰਿਹਾ। ਘਰ ਫੂਕ ਕੇ ਤਮਾਸ਼ਾ ਦੇਖਿਆ ਮੈਂ। ਜਿਹੜੀ ਮੇਰੀ ਦਸ ਅੱਠ ਦਸ ਕਿੱਲੇ ਜ਼ਮੀਨ ਸੀ ਹਰੇਕ ਇਲੈਕਸ਼ਨ 'ਚ ਵੇਚੀ। ਅੱਜ ਮੇਰੇ ਪਾਸ ਇੱਕ ਸਿਆੜ ਵੀ ਨਹੀਂ ਹੈ। ਲੈ ਭਗਵੰਤ ਮਾਨ ਆ ਬੈਠਾ ਚਰਨਜੀਤ ਚੰਨੀ, ਪੂਰੇ ਹਿੰਦੁਸਤਾਨ 'ਚ ਕਿਆ ਵਰਲਡ ਦੇ ਵਿੱਚ ਮੇਰੀ ਇੱਕ ਸਿਆੜ ਵੀ ਜ਼ਮੀਨ ਦਿਖਾ ਦੇ। ਮੈਂ ਦਸ ਕਿੱਲੇ ਜ਼ਮੀਨ ਵੇਚ ਕੇ ਲੋਕਾਂ ਦੇ ਲਾਈ ਹੈ, ਇੱਕ ਕਿੱਲਾ ਵੀ ਲਿਆ ਦੇ। ਇੱਕ ਸਿਆੜ ਕਹਿੰਦੇ ਆ, ਇੱਕ ਜਿਹੜਾ ਹਾਲੀ ਪਾਉਂਦਾ ਹੈ ਉਹ ਉਨੀ ਕੁ ਵੀ ਦਿਖਾ ਦੇ, ਇੱਕ ਬਿਸਵਾ ਦਿਖਾ ਦੇ ਮੈਨੂੰ ਮੇਰੀ ਪੂਰੇ ਪੰਜਾਬ ਦੇ ਵਿੱਚ। ਤੁਸੀਂ ਭਗਵੰਤ ਮਾਨ ਜੀ ਕਿਹਾ ਕਿ ਚੰਨੀ ਰਜਵਾੜਾ ਹੈ, ਇਹਦੇ ਪਾਸ ਇੱਕ ਸੌ ਸੱਤਰ ਕਰੋੜ ਦੀ ਪ੍ਰਾਪਰਟੀ ਹੈ। ਲੈ ਮੈਨੂੰ ਕਿਸੇ ਪ੍ਰਾਪਰਟੀ 'ਚ ਖੜਾ ਕਰਕੇ ਚਰਨਜੀਤ ਤੇਰੀ ਹੈ, ਸਿਰਫ ਮੇਰੇ ਘਰ ਛੱਡ ਕੇ, ਮੇਰੇ ਦਫ਼ਤਰ, ਮੇਰਾ ਦਫ਼ਤਰ ਛੱਡ ਕੇ ਜਿਹੜਾ ਲੋਕਾਂ ਵਾਸਤੇ ਹੈ, ਇੱਕ ਮੇਰੀ ਦੁਕਾਨ ਹੈ ਉਹ ਛੱਡ ਦੇ, ਉਸ ਤੇ ਬਿਨਾਂ ਕਿਤੇ ਮੈਨੂੰ ਖੜਾ ਕਰ ਦੇ ਕਿ ਚਰਨਜੀਤ ਆ ਤੇਰੀ ਪ੍ਰਾਪਰਟੀ ਹੈ, ਮੈਂ ਉਹ ਜਦੇ ਸਰਕਾਰ ਦੇ ਨਾਮ ਲਿਖਦਾ ਜਾਂ ਗੁਰਦੁਆਰੇ ਦੇ।